Punjab police ਨੂੰ ਅੱਜ ਸਵੇਰੇ ਸਵੇਰੇ ਹੀ ਵੱਡੀ ਕਾਮਯਾਬੀ ਮਿਲੀ ਹੈ। Ferozpur ਦੇ ਵਿੱਚ ਗਿਆਰਾਂ ਪਿਸਤੌਲ ਅਤੇ ਸੱਤ ਮੈਗਜ਼ੀਨਾਂ ਦੇ ਨਾਲ ਭਰਿਆ ਹੋਇਆ ਬੈਗ Punjab police ਨੇ ਬਰਾਮਦ ਕੀਤਾ ਹੈ। ਦਰਅਸਲ Ferozpur ਦੇ ਤਲਵੰਡੀ ਚੌਂਕ ਦੇ ਵਿੱਚ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਹੋਈ ਸੀ ਅਤੇ ਦੋ ਮੋਟਰਸਾਈਕਲ ਸਵਾਰ ਕਾਲੇ ਰੰਗ ਦੇ ਬੈਗ ਦੇ ਵਿੱਚ ਇਹ ਹਥਿਆਰਾਂ ਦੀ ਸਮੱਗਰੀ ਛੁਪਾ ਕੇ ਲੈ ਕੇ ਆ ਰਹੇ ਸੀ। Ferozpur ਦੇ ਤਲਵੰਡੀ ਚੌਂਕ ਦੀ ਜੇਕਰ ਗੱਲ ਕਰੀਏ ਤਾਂ ਉੱਥੇ Punjab police ਦੇ ਵੱਲੋਂ ਵੱਡੀ ਬਰਾਮਦਗੀ ਕੀਤੀ ਗਈ ਹੈ। ਦੋ ਮੋਟਰਸਾਈਕਲ ਸਵਾਰ ਇਹ ਕਾਲੇ ਰੰਗ ਦੇ ਬੈਗ ਦੇ ਵਿੱਚ ਗਿਆਰਾਂ ਪਿਸਤੌਲ ਅਤੇ ਸੱਤ ਮੈਗਜ਼ੀਨ ਲੈ ਕੇ ਆ ਰਹੇ ਸੀ, ਤਾਂ ਅਚਾਨਕ ਪੁਲਿਸ ਦੀ ਨਾਕੇਬੰਦੀ ਵੇਖ ਕੇ ਉਹ ਉਹ ਬੈਗ ਉੱਥੇ ਛੱਡ ਕੇ ਫਰਾਰ ਹੋ ਗਏ। ਦੋ ਮੋਟਰਸਾਈਕਲ ਅਤੇ ਕਾਲੇ ਰੰਗ ਦਾ ਬੈਗ ਪੁਲਿਸ ਦੀ ਨਾਕੇਬੰਦੀ ਤੇ ਛੱਡ ਕੇ ਫਰਾਰ ਹੋ ਗਏ ਨੇ। ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਗਿਆਰਾਂ ਪਿਸਤੌਲ ਅਤੇ ਸੱਤ ਮੈਗਜ਼ੀਨ ਪੁਲਿਸ ਦੇ ਵੱਲੋਂ ਬਰਾਮਦ ਕੀਤੇ ਗਏ ਨੇ। Ferozpur ਦੇ ਤਲਵੰਡੀ ਚੌਂਕ ਦੇ ਵਿੱਚ ਇਹ ਵੱਡੀ ਬਰਾਮਦਗੀ ਹੋਈ ਹੈ ਔਰ ਦੱਸ ਦਈਏ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਦੇ ਵਿੱਚ ਜੁਟ ਗਈ ਹੈ। ਸ਼ੱਕ ਇਹ ਜਤਾਇਆ ਜਾ ਰਿਹਾ ਹੈ ਕਿ ਇਹ ਹਥਿਆਰਾਂ ਦੀ ਜੋ ਸਮੱਗਰੀ ਮਿਲੀ ਹੈ, ਜੋ ਜ਼ਖੀਰਾ ਹਥਿਆਰਾਂ ਦਾ ਮਿਲਿਆ ਹੈ, ਇਹ ਕਿਸੇ ਵੱਡੀ ਵਾਰਦਾਤ ਦੇ ਵਿੱਚ ਇਸਤੇਮਾਲ ਹੋਣਾ ਸੀ। ਉਸ ਤੋਂ ਪਹਿਲਾਂ ਹੀ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਇਹ ਵੱਡੀ ਬਰਾਮਦਗੀ ਕੀਤੀ ਹੈ। ਗਿਆਰਾਂ ਪਿਸਤੌਲ ਅਤੇ ਸੱਤ ਮੈਗਜ਼ੀਨਾਂ ਦੇ ਨਾਲ ਭਰਿਆ ਹੋਇਆ ਇੱਕ ਕਾਲੇ ਰੰਗ ਦਾ ਬੈਗ Ferozpur ਦੇ ਤਲਵੰਡੀ ਚੌਂਕ ਦੇ ਵਿੱਚ ਬਰਾਮਦ ਹੋਇਆ ਹੈ। ਦੋ ਮੋਟਰਸਾਈਕਲ ਵੀ ਬਰਾਮਦ ਹੋਏ ਨੇ ਔਰ ਜੋ ਦੱਸ ਦਈਏ ਕਿ ਇਸ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਜੋ ਇਸ ਕਾਲੇ ਰੰਗ ਦੇ ਬੈਗ ਨੂੰ ਲੈ ਕੇ ਆ ਰਹੇ ਸੀ ਦੋ ਨੌਜਵਾਨ, ਉਹ ਮੌਕਾ ਪਾ ਕੇ ਨਾਕੇਬੰਦੀ ਤੋਂ ਫਰਾਰ ਹੋ ਗਏ ਨੇ। Punjab police ਨੂੰ ਅੱਜ ਸਵੇਰੇ ਸਵੇਰੇ ਹੀ ਵੱਡੀ ਕਾਮਯਾਬੀ ਮਿਲੀ ਹੈ। Ferozpur ਦੇ ਵਿੱਚ ਗਿਆਰਾਂ ਪਿਸਤੌਲ ਅਤੇ ਸੱਤ ਮੈਗਜ਼ੀਨਾਂ ਦੇ ਨਾਲ ਭਰਿਆ ਹੋਇਆ ਬੈਗ Punjab police ਨੇ ਬਰਾਮਦ ਕੀਤਾ ਹੈ। ਦਰਅਸਲ Ferozpur ਦੇ ਤਲਵੰਡੀ ਚੌਂਕ ਦੇ ਵਿੱਚ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਹੋਈ ਸੀ ਅਤੇ ਦੋ ਮੋਟਰਸਾਈਕਲ ਸਵਾਰ ਕਾਲੇ ਰੰਗ ਦੇ ਬੈਗ ਦੇ ਵਿੱਚ ਇਹ ਹਥਿਆਰਾਂ ਦੀ ਸਮੱਗਰੀ ਛੁਪਾ ਕੇ ਲੈ ਕੇ ਆ ਰਹੇ ਸੀ। Ferozpur ਦੇ ਤਲਵੰਡੀ ਚੌਂਕ ਦੀ ਜੇਕਰ ਗੱਲ ਕਰੀਏ ਤਾਂ ਉੱਥੇ Punjab police ਦੇ ਵੱਲੋਂ ਵੱਡੀ ਬਰਾਮਦਗੀ ਕੀਤੀ ਗਈ ਹੈ। ਦੋ ਮੋਟਰਸਾਈਕਲ ਸਵਾਰ ਇਹ ਕਾਲੇ ਰੰਗ ਦੇ ਬੈਗ ਦੇ ਵਿੱਚ ਗਿਆਰਾਂ ਪਿਸਤੌਲ ਅਤੇ ਸੱਤ ਮੈਗਜ਼ੀਨ ਲੈ ਕੇ ਆ ਰਹੇ ਸੀ, ਤਾਂ ਅਚਾਨਕ ਪੁਲਿਸ ਦੀ ਨਾਕੇਬੰਦੀ ਵੇਖ ਕੇ ਉਹ ਉਹ ਬੈਗ ਉੱਥੇ ਛੱਡ ਕੇ ਫਰਾਰ ਹੋ ਗਏ। ਦੋ ਮੋਟਰਸਾਈਕਲ ਅਤੇ ਕਾਲੇ ਰੰਗ ਦਾ ਬੈਗ ਪੁਲਿਸ ਦੀ ਨਾਕੇਬੰਦੀ ਤੇ ਛੱਡ ਕੇ ਫਰਾਰ ਹੋ ਗਏ ਨੇ। ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਗਿਆਰਾਂ ਪਿਸਤੌਲ ਅਤੇ ਸੱਤ ਮੈਗਜ਼ੀਨ ਪੁਲਿਸ ਦੇ ਵੱਲੋਂ ਬਰਾਮਦ ਕੀਤੇ ਗਏ ਨੇ। Ferozpur ਦੇ ਤਲਵੰਡੀ ਚੌਂਕ ਦੇ ਵਿੱਚ ਇਹ ਵੱਡੀ ਬਰਾਮਦਗੀ ਹੋਈ ਹੈ ਔਰ ਦੱਸ ਦਈਏ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਦੇ ਵਿੱਚ ਜੁਟ ਗਈ ਹੈ। ਸ਼ੱਕ ਇਹ ਜਤਾਇਆ ਜਾ ਰਿਹਾ ਹੈ ਕਿ ਇਹ ਹਥਿਆਰਾਂ ਦੀ ਜੋ ਸਮੱਗਰੀ ਮਿਲੀ ਹੈ, ਜੋ ਜ਼ਖੀਰਾ ਹਥਿਆਰਾਂ ਦਾ ਮਿਲਿਆ ਹੈ, ਇਹ ਕਿਸੇ ਵੱਡੀ ਵਾਰਦਾਤ ਦੇ ਵਿੱਚ ਇਸਤੇਮਾਲ ਹੋਣਾ ਸੀ। ਉਸ ਤੋਂ ਪਹਿਲਾਂ ਹੀ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਇਹ ਵੱਡੀ ਬਰਾਮਦਗੀ ਕੀਤੀ ਹੈ। ਗਿਆਰਾਂ ਪਿਸਤੌਲ ਅਤੇ ਸੱਤ ਮੈਗਜ਼ੀਨਾਂ ਦੇ ਨਾਲ ਭਰਿਆ ਹੋਇਆ ਇੱਕ ਕਾਲੇ ਰੰਗ ਦਾ ਬੈਗ Ferozpur ਦੇ ਤਲਵੰਡੀ ਚੌਂਕ ਦੇ ਵਿੱਚ ਬਰਾਮਦ ਹੋਇਆ ਹੈ। ਦੋ ਮੋਟਰਸਾਈਕਲ ਵੀ ਬਰਾਮਦ ਹੋਏ ਨੇ ਔਰ ਜੋ ਦੱਸ ਦਈਏ ਕਿ ਇਸ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਜੋ ਇਸ ਕਾਲੇ ਰੰਗ ਦੇ ਬੈਗ ਨੂੰ ਲੈ ਕੇ ਆ ਰਹੇ ਸੀ ਦੋ ਨੌਜਵਾਨ, ਉਹ ਮੌਕਾ ਪਾ ਕੇ ਨਾਕੇਬੰਦੀ ਤੋਂ ਫਰਾਰ ਹੋ ਗਏ ਨੇ।